ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਆਪਣੇ ਛੋਟੇ ਵੀਰ, ਵੱਡੇ ਵੀਰ, ਆਪਣੀਆਂ ਮਾਤਾਵਾਂ, ਬਾਪੂ ਜੀ, ਬੇਬੇ ਜੀ, ਵੱਡੀਆਂ ਭੈਣਾਂ, ਛੋਟੀਆਂ ਭੈਣਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਹੱਥ ਜੋੜ ਕੇ ਬੇਨਤੀ ਹੈ, ਲਾਈਕ ਕਮੈਂਟ ਵੀ ਕਰਿਓ ਅਤੇ ਆਪਾਂ ਨੂੰ ਇਨਸਾਨੀਅਤ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਇਸ ਲਈ ਤੁਸੀਂ ਮੇਰੀ ਇਹ ਸਬਸਕ੍ਰਾਈਬ ਕਰਕੇ ਜ਼ਰੂਰ ਮਦਦ ਕਰਿਓ। ਮੈਂ ਇੱਕ ਗੱਲ ਹੋਰ ਵੀ ਕਹਿਣਾ, ਆਪਾਂ ਨੂੰ ਪਰ ਇਨਸਾਨੀਅਤ ਦੀ ਮਦਦ ਆਪਾਂ ਨੂੰ ਸਾਰਿਆਂ ਨੂੰ ਜ਼ਰੂਰ ਕਰਨੀ ਚਾਹੀਦੀ ਹੈ। ਜੈਸ ਜਿਵੇਂ ਕਿ ਹੁਣ ਪੰਜਾਬ ਦੇ ਵਿੱਚ ਕਈ ਜਗ੍ਹਾ ਫਲੱਡ ਵੀ ਆਇਆ ਹੋਇਆ ਵਾ, ਜਿਵੇਂ ਹੜ੍ਹ ਹੁੜ੍ਹ ਚੱਲ ਜਾਣ ਕੇ ਸਰਕਾਰਾਂ ਦੀਆਂ ਕਾਰਸਤਾਨੀਆਂ ਨੇ। ਚਲੋ ਸਰਕਾਰਾਂ ਦੀਆਂ ਕਾਰਸਤਾਨੀਆਂ ਤਾਂ ਇੰਨੀਆਂ ਨੇ, ਜਾਣੀ ਗੱਲਾਂ ਹੀ ਛੱਡ ਦਿਓ, ਆਪਣੇ ਨਾਲ ਇੰਨਾ ਕੁਛ ਕਰ ਰਹੇ ਨੇ ਉਹ ਵੀ ਸੋਚਣ ਦਾ ਸਮਾਂ ਨਹੀਂ ਦੇ ਰਹੇ ਇੱਕ ਬੰਦੇ ਨੂੰ ਵੀ ਸਹੀ ਜਗ੍ਹਾ 'ਤੇ। ਇਹ ਕਹਿ ਦਿੰਦੇ ਨੇ ਨਾ ਕਈ ਵਾਰ ਵੀ ਸਿੱਖਾਂ ਤੋਂ ਪ੍ਰਬੰਧ ਨਹੀਂ ਚੱਲਦਾ ਫਲਾਨਾ, ਉਹ ਯਾਰ ਸੋਚਣ ਤਾਂ ਦਿਓ ਤੁਸੀਂ ਸਿੱਖਾਂ ਨੂੰ। ਦੂਸਰੀ ਗੱਲ, ਜਿੱਥੋਂ ਕੋਈ ਸੰਸਥਾ ਹੁੰਦੀ ਆ, ਮੇਨ ਕੋਈ ਜਥੇਬੰਦੀ ਹੁੰਦੀ ਆ, ਕੋਈ ਪਾਰਟੀ ਹੁੰਦੀ ਆ ਵਗੈਰਾ, ਉੱਥੋਂ ਹੀ ਤਾਂ ਗੱਲ ਬਣਦੀ ਹੁੰਦੀ ਆ ਨਾ। ਜਦੋਂ ਹੁਣ ਮੇਨ ਪਾਰਟੀ ਆ ਜਾਂ ਕੋਈ ਸੰਸਥਾ ਜਿਵੇਂ ਐਸ ਜੀ ਪੀ ਸੀ ਆ, ਆਪਣੀ ਸ਼੍ਰੋਮਣੀ ਅਕਾਲੀ ਦਲ ਆ, ਜਿੱਥੇ ਜਦੋਂ ਉਹ ਨੇ ਉਹੀ ਤਾਂ ਦੱਸਣਗੇ ਨਾ ਕੌਮ ਨੂੰ, ਕੌਮ ਦੀ ਅਗਵਾਈ ਤਾਂ ਉਹੀ ਕਰ ਰਹੇ ਆ ਨਾ, ਆਪਣੇ ਆਗੂ ਕਰ ਰਹੇ ਆ ਨਾ, ਆਪਣੇ ਲੀਡਰ ਕਰ ਰਹੇ ਆ। ਹੁਣ ਸੋਚੋ ਵੀ ਜੋ ਜਿਹੜੇ ਆਗੂਆਂ 'ਤੇ ਆਪਾਂ ਆਸ ਲਾਈ ਹੋਈ ਆ, ਉਹ ਆਗੂ ਹੀ ਬਹਿਰੂਪੀਏ ਹੋਣ, ਉਹ ਸਿੱਖ ਹੀ ਨਾ ਹੋਣ। ਇਹ ਗੱਲ ਮੈਂ ਨਹੀਂ ਕਹਿੰਦਾ, ਉਹਨਾਂ ਦੇ ਕੰਮ ਕਹਿੰਦੇ ਨੇ ਇਹ। ਤੁਸੀਂ ਦੇਖੋ ਆਪ ਵੀ ਉਹ ਸਿੱਖ ਹੋ ਨਹੀਂ ਸਕਦੇ। ਆਹ ਜੋਗੀ ਆਦਿੱਤਿਆਨਾਥ ਗੋਰਖਪੁਰ ਦੇ ਵਿੱਚ ਪਤਾ ਨਹੀਂ ਕਿਸੇ ਗੁਰਦੁਆਰੇ ਦੇ ਵਿੱਚ ਵੀਡੀਓ ਮੈਂ ਦੇਖੀ ਆ ਉਹਦੀ, ਉਹਨੇ ਇਹੋ ਜਿਹਾ ਕਮਲ ਕੁੱਟਿਆ ਸੀ, ਜੱਬਲੀਆਂ ਮਾਰੀਆਂ ਨੇ, ਇੰਨੇ ਪੱਗਾਂ ਵਾਲੇ ਸਿੱਖ ਸਰਦਾਰ ਖੜ੍ਹੇ ਨੇ ਉੱਥੇ। ਚਲੋ ਉਹਨਾਂ ਦੀਆਂ ਛੱਡੋ, ਤਾਂ ਉਹਦੀ ਪਾਰਟੀ ਦੇ ਹੀ ਹੋਣੇ, ਉਹਨਾਂ ਨੇ ਸੱਦਿਆ ਹੋਣਾ, ਉੱਥੇ ਦਾ ਮੁੱਖ ਮੰਤਰੀ ਆ। ਪੰਜਾਬ ਦੀ ਵੀ ਕਿਸੇ ਜਥੇਬੰਦੀ ਦਾ ਨਹੀਂ ਮੈਨੂੰ ਅਜੇ ਤੱਕ ਵੀ ਐਸ ਜੀ ਪੀ ਸੀ ਜਾਂ ਅਕਾਲੀ ਦਲ ਪਾਰਟੀ ਜਾਂ ਦਿੱਲੀ ਵਾਲੇ ਵੀ ਹਾਂ ਕਹਿ ਸਕਣ ਵੀ ਵੀ ਭਾਈ ਜਿਹੜੀਆਂ ਤੂੰ ਗੱਲਾਂ ਕਰਦਾ, ਇਹ ਗੱਲਾਂ ਤਾਂ ਹੈ ਹੀ ਨਹੀਂ ਸੀ ਸਿੱਖਾਂ ਗੁਰੂਆਂ ਨੇ ਕਰੀਆਂ ਕਦੇ। ਜਿਵੇਂ ਉਹ ਕਹੀ ਜਾਂਦਾ ਵਾ ਜੀ ਇਕੱਲਾ ਸਿੱਖਾਂ ਗੁਰੂ ਤਾਂ ਹਿੰਦੂਆਂ ਦੇ ਰਾਖੇ ਲਈ ਉਹ ਆਏ ਸੀ, ਭਾਰਤੀ ਸੰਸਕ੍ਰਿਤੀ ਨੂੰ ਬਚਾਉਣ ਆਏ ਸੀ, ਉਹਨਾਂ ਨੇ ਉਹਨਾਂ ਦੀ ਰੱਖਿਆ ਲਈ ਸ਼ਹਾਦਤਾਂ ਦਿੱਤੀਆਂ। ਉਹ ਵੀਰੇ ਉਹਨੂੰ ਪੁੱਛੇ ਕੋਈ, ਉਦੋਂ ਕੋਈ ਕਹਿਣ ਵਾਲਾ ਨਹੀਂ ਹੈਗਾ ਇਹਨਾਂ ਨੂੰ ਵੀ ਭਾਈ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਸੀ, ਇਨਸਾਨੀਅਤ ਲਈ ਦਿੱਤੀਆਂ ਸੀ, ਕਿਸੇ ਇੱਕ ਕਮਿਊਨਿਟੀ ਲਈ ਜਾਂ ਕਿਸੇ ਜਥੇਬੰਦੀ ਲਈ ਜਾਂ ਕਿਸੇ ਦੀ ਸੰਸਕ੍ਰਿਤੀ ਬਚਾਉਣ ਲਈ ਨਹੀਂ ਸੀ ਦਿੱਤੀਆਂ। ਉਦੋਂ ਜੇ ਮੁਸਲਮਾਨ ਵੀ ਆਉਂਦੇ, ਉਹਨਾਂ ਨੇ ਤੁਹਾਡੇ ਵਿਰੁੱਧ ਵੀ ਹਾਂ ਸਾਨੂੰ ਹਿੰਦੂ ਦੁਖੀ ਕਰਦੇ ਆ, ਤਾਂ ਉਹਨਾਂ ਨੇ ਮੁਸਲਮਾਨਾਂ ਦਾ ਵੀ ਸਾਥ ਉਹਨਾਂ ਹੀ ਦੇਣਾ ਸੀ।
ਪਰ ਗੁੰਮਰਾਹ ਕਰਨਾ ਜਿਹੜੀ ਇੱਕ ਹੁੰਦੀ ਆ ਗੱਲ ਵੀ ਗੁੰਮਰਾਹ ਕਰੀ ਚੱਲੋ, ਜਦੋਂ ਆਗੂਆਂ ਤੋਂ ਹੀ ਗੱਲ ਗਾਹਾਂ ਚੱਲਣੀ ਆ ਨਾ, ਜਿਹੜੇ ਉਹਦੇ ਨਾਲ ਹੁਣ ਖੜ੍ਹੇ ਨੇ ਉੱਥੇ ਪੱਗਾਂ ਬੰਨੀ, ਉਹ ਕਮ ਸੇ ਕਮ ਮੇਨ ਹੀ ਬੰਦੇ ਹੋਣੇ ਆ ਉੱਧਰ ਦੇ, ਲੀਡਰ ਹੀ ਹੋਣਗੇ ਸਿੱਖਾਂ ਦੇ, ਤਾਂ ਲੀਡਰ ਹੀ ਹੋਣਗੇ ਨਾ ਆਸੇ ਪਾਸੇ ਦੇ, ਕੋਈ ਕਾਉਂਸਲਰ ਹੋਊ, ਕੋਈ ਸਰਪੰਚ ਹੋਊ, ਕੋਈ ਪੰਚ ਹੋਊ, ਕੋਈ ਕੁਛ ਹੋਊ, ਕੋਈ ਐਮ ਐਲ ਏ ਹੋਊ। ਹੁਣ ਉਹ ਤੁਸੀਂ ਇਹ ਦੇਖੋ, ਆਪਦੇ ਸਾਹਮਣੇ ਹੀ ਇੱਕ ਬੰਦਾ ਸ਼ਰੇਆਮ ਕਹੀ ਜਾਂਦਾ, ਗਲਤ ਕਹੀ ਜਾਂਦਾ, ਗਲਤ ਬਿਆਨਬਾਜ਼ੀ ਕਰੀ ਜਾਂਦਾ ਗੁਰੂਆਂ ਖਿਲਾਫ, ਅਤੇ ਉਹ ਆਰਾਮ ਨਾਲ ਬੁੱਤ ਬਣੇ ਹੋਏ ਸੁਣੀ ਜਾਂਦੇ ਨੇ। ਕਿਸੇ ਦੇ ਮਨ 'ਚ ਇਹ ਨਹੀਂ ਕਹਿੰਦੇ ਵੀ ਭਾਈ ਤੁਸੀਂ ਸੀ ਐਮ ਸਾਹਿਬ ਇਹ ਇੱਦਾਂ ਨਹੀਂ ਸੀਗਾ ਵੀ ਭਾਈ ਉਹ ਇੱਦਾਂ ਸੀ ਗੱਲ, ਇਨਸਾਨੀਅਤ ਲਈ ਸੀਗੀ ਉਹ। ਅਤੇ ਆਪਣੇ ਐਸ ਜੀ ਪੀ ਸੀ ਵਾਲੇ ਅਕਾਲੀ ਦਲ ਤਾਂ ਫ- ਉਹ ਅਕਾਲੀ ਦਲ, ਇੱਕ ਗਿਆਨੀ ਹਰਪ੍ਰੀਤ ਵਾਲਾ ਅਕਾਲੀ ਦਲ ਆ, ਇੱਕ ਫਲਾਨੇ ਵਾਲਾ ਅਕਾਲੀ ਦਲ, ਇੱਕ ਧਮਕਾਣੇ ਵਾਲਾ, ਇੱਕ ਆ ਭਾਈ ਸਿਮਰਨਜੀਤ ਮਾਨ ਸਿੰਘ, ਉਹਨਾਂ ਨੇ ਕਹਿੰਦੇ ਬਹੁਤ ਤਸ਼ੱਦਦ ਝੱਲਿਆ ਵੀ ਕੌਮ ਲਈ ਫਲਾਨਾ ਕੀਤਾ। ਯਾਰ ਹੁਣ ਕੀ ਹੋ ਗਿਆ ਫਿਰ ਇਹਨਾਂ ਨੂੰ? ਹੁਣ ਕਿਉਂ ਬਰਫ਼ 'ਚ ਲੱਗੇ ਹੋਏ ਨੇ? ਹੁਣ ਕਿਉਂ ਨਹੀਂ ਕਹਿੰਦੇ, ਕਦੇ ਬਿਆਨ ਨਹੀਂ ਦਿੰਦੇ ਭਾਈ ਇਹ ਇਕੱਠ ਕਰੋ ਲੋਕਾਂ ਆਪਣਾ, ਕਮ ਕਮ ਸੇ ਕਮ ਸਿੱਖ ਬੰਦੇ ਇਕੱਠੇ ਹੋ ਕੇ ਜਾਣ ਯਾਰ, ਵੀਹ ਪੰਜਾਹ ਇਕੱਠੇ ਹੋ ਕੇ ਅਕਾਲ ਇਹਨਾਂ ਪਾਰਟੀਆਂ ਕੋਲੇ, ਜਥੇਦਾਰ ਅਕਾਲ ਅਕਾਲ ਤਖਤ 'ਤੇ ਵੀ ਕਹਿਣ ਉੱਥੇ ਜਾ ਕੇ ਵੀ ਹਾਂ ਇਹ ਜੋ ਹੋ ਰਿਹਾ ਉਹਦੇ ਖਿਲਾਫ ਤੁਸੀਂ ਐਕਸ਼ਨ ਲਓ। ਕੋਈ ਕੋਈ ਕੌਣ ਬੋਲਦਾ ਕਿਉਂ ਨਹੀਂ ਹੈਗਾ? ਕਿਸੇ ਨੂੰ ਤਾਂ ਕਹਿਣਾ ਚਾਹੀਦਾ ਨਾ। ਹੁਣ ਤੁਸੀਂ ਇਹ ਦੇਖ ਲਓ, ਜਿਵੇਂ ਉਹ ਹਰਜਿੰਦਰ ਸਿੰਘ ਦਾ ਵਿਚਾਰੇ ਨੇ ਐਕਸੀਡੈਂਟ ਹੋਇਆ ਜਿਹਨੇ, ਚਲੋ ਉਹ ਇੱਕ ਦੁਰਘਟਨਾ ਹੋ ਗਈ, ਕੋਈ ਜਾਣ ਕੇ ਤਾਂ ਕੋਈ ਕਰਦਾ ਨਹੀਂ ਹੁੰਦਾ, ਪਰ ਇਹਨਾਂ ਨੇ ਉਹ ਮੁੱਦਾ ਕਿੱਡਾ ਬੜਾ ਬਣਾ ਲਿਆ। ਉਹ ਪੇਜ ਤੋਂ ਜਿੱਥੋਂ ਉਹਨੂੰ ਕਹਿੰਦੇ ਪਟੀਸ਼ਨ, ਉਹ ਕਿਸੇ ਹਿੰਦੂ ਬੰਦੇ ਦਾ ਵਾ ਨਾਮ, ਪਤਾ ਨਹੀਂ ਕੁੜੀ ਆ, ਪਤਾ ਨਹੀਂ ਮੁੰਡਾ ਵਾ ਕੋਈ, ਯਾਨੀ ਹਿੰਦੂ ਨਾਮ ਆ, ਅਤੇ ਉਹ ਉਹਦਾ ਕੋਈ ਆਈ ਪੀ ਐਡਰੈਸ ਵੀ ਹੈ ਨਹੀਂ, ਉਹ ਫੇਕ ਆ I D ਤੋਂ ਜਿੱਥੋਂ ਪਟੀਸ਼ਨ ਲੋਕਾਂ ਨੇ ਧੜਾ ਧੜ ਸਾਈਨ, ਧੜਾ ਧੜ ਸਾਈਨ। ਉਹ ਚੀਜ਼ ਦਾ ਤੁਸੀਂ ਇਹ ਤਾਂ ਦੇਖੋ ਪ੍ਰਭਾਵ ਕੀ ਪੈਣਾ ਯਾਰ, ਤੁਸੀਂ ਅਮਰੀਕਾ ਨੂੰ ਸਿੱਖਿਆ ਦੇਣ ਲੱਗੇ ਹੋ। ਤੁਹਾਤੋਂ ਪਿੰਡ ਦੇ ਸਰਪੰਚ ਨੂੰ ਤਾਂ ਸਮਝਾਇਆ ਨਹੀਂ ਜਾਂਦਾ। ਆਹ ਜੋਗੀ ਦਿੱਤਿਆ ਦਾ ਗੰਜਾ ਜਿਹਾ ਜਿਹੜਾ, ਜਿਹਦੀ ਸ਼ਕਲ ਹੀ ਖਤਰਨਾਕ ਆ, ਬਾਂਦਰ ਚਿੰਪੈਂਜੀ ਵਰਗੀ, ਇਹਨੂੰ ਤਾਂ ਤੁਸੀਂ ਕਹਿ ਨਹੀਂ ਸਕਦੇ ਕੁਛ। ਤੁਸੀਂ ਅਮਰੀਕਾ ਨੂੰ ਸਮਝਾਉਣ ਲੱਗੇ ਹੋ ਜਾ ਜਾ ਕੇ ਹੈਂ ਵੀ ਐਂ ਕਰ, ਇਹ ਤਾਂ ਗਲਤ ਆ ਜੀ ਫਲਾਨਾ। ਅਗਲੇ ਨੇ ਕਰਿਆ, ਜਿਨ੍ਹਾਂ ਦੇ ਤਿੰਨ ਬੰਦੇ ਮਰੇ ਨੇ, ਉਹ ਵੀ ਤਾਂ ਅਫਸਰ ਨੂੰ, ਉਹਨਾਂ ਦੀ ਵੀ ਤਾਂ ਮਾਂ ਹੋਊਗੀ ਨਾ ਕੋਈ, ਉਹ ਵੀ ਤਾਂ ਵਿਚਾਰੀ ਸੋਚਦੀ ਹੋਣੀ ਵੀ ਮੇਰੇ ਬੱਚੇ, ਚਲੋ ਗਲਤੀ ਚਾਹੇ ਉਹਨਾਂ ਦੀ ਸੀ, ਚਾਹੇ ਇਹਨਾਂ ਦੀ ਸੀ, ਚਾਹੇ ਪਰ ਜੋ ਮਰੇ ਨੇ, ਜੋ ਜੇ ਉਹ ਜਿਹਨਾਂ ਦੀ ਡੈਥ ਹੋਈ ਆ, ਸਿੰਪਥੀ ਜ਼ਿਆਦਾ ਹਾਸਲ ਉਹ ਕਰਨ ਵਾਲੇ ਬੰਦੇ ਨੇ। ਅਸੀਂ ਇਹ ਤਾਂ ਕੱਲ੍ਹ ਨੂੰ ਕੇਸ ਦੇ ਵਿੱਚ ਖਬਰਾਂ ਕੀ ਬਣਨਾ ਵਾ, ਸਜ਼ਾ ਪੰਤਾਲੀ ਸਾਲ ਹੋ ਗਈ, ਆਪਦੇ ਕੋਲੋਂ ਦੱਸੀ ਜਾਂਦੇ ਨੇ, ਚੱਕ ਲਓ ਧਰ ਲਓ ਹੋਈ ਜਾਂਦੀ ਆ, ਪਟੀਸ਼ਨ 'ਤੇ ਪਟੀਸ਼ਨ, ਸਾਈਨ 'ਤੇ ਸਾਈਨ। ਯਾਰ ਮਾੜਾ ਮੋਟਾ ਸੋਚਦੇ ਹੀ ਨਹੀਂ ਹੈਗੇ ਆਪਣੇ ਲੋਕ। ਉਹ ਪਟੀਸ਼ਨ ਦੇ ਵਿੱਚ ਵੀ ਮੈਂ ਸ਼ਰਤ ਲਾ ਕੇ ਕਹਿੰਦਾ ਸਭ ਤੋਂ ਵੱਧ ਹਿੰਦੂ ਕਰੇ ਹੋਣੇ ਆ। ਉਹਨਾਂ ਨੂੰ ਪਤਾ ਵਾ ਉਹ ਇੱਕ ਸ਼ੜਯੰਤਰ ਰਚ ਰਹੇ ਨੇ, I T cell ਆ ਉਹਨਾਂ ਦਾ।
ਉਹ ਤਾਂ ਯਾਰ ਹਜ਼ਾਰ ਵਾਰ ਇੱਕ ਦਿਨ 'ਚ, ਇੱਕ ਮਿੰਟ ਦੇ ਵਿੱਚ ਹਜ਼ਾਰ ਵਾਰ ਸਕੀਮਾਂ ਲਾਉਂਦੇ ਨੇ ਵੀ ਕਿੱਦਾਂ ਕਿੱਦਾਂ ਸਿੱਖਾਂ ਨੂੰ ਬਦਨਾਮ ਕਰੀਏ, ਕਿੱਥੋਂ ਕਿੱਥੋਂ ਇਹਨਾਂ ਦਾ ਕਿਰਦਾਰ ਕੁਸ਼ੀ ਕਰੀਏ, ਇਹਨਾਂ ਨੂੰ ਡਾਊਨ ਕਰੀਏ। ਜਿੱਦਾਂ ਕਿ ਇਹਨਾਂ ਨੇ ਦੰਗੇ ਕਹਿੰਦੇ ਹੁੰਦੇ ਸੀ ਦੰਗੇ, ਜਦ ਕਿ ਉਹ ਤਾਂ ਕੋਈ ਦੰਗੇ ਨਹੀਂ ਸੀ, ਉਹ ਤਾਂ ਕਤਲੇਆਮ ਸੀ, ਮਿਥੀ ਹੋਈ ਇੱਕ ਸਾਜ਼ਿਸ਼ ਤਹਿਤ। ਵੋਟਾਂ ਦੀ ਆਈਡੀਆਂ, I D card ਦੇਖ ਦੇਖ ਕੇ, ਘਰ ਦੇਖੇ, ਲੱਭੇ ਲੱਭ ਕੇ ਮਾਰੇ ਗਏ ਅਤੇ ਸੇਮ ਤਰੀਕੇ ਨਾਲ ਰਾੜਾਂ ਆਈਆਂ, ਪਾਊਡਰ ਆਇਆ ਛੱਡਿਆ ਜਿਹੜਾ ਅੱਗ 'ਚ ਸੁੱਟਦੇ ਸੀ। ਸਾਬਤ ਕਰਿਆ ਨਾ, ਪਰ ਅਗਲਿਆਂ ਨੇ ਬਾਅਦ 'ਚੋਂ ਟਾਈਮ ਲੱਗਿਆ। ਹੁਣ ਆਪਾਂ ਪਹਿਲਾਂ ਹੀ ਅਸੀਂ ਕਹਿ ਦਿੰਦੇ ਭਾਈ ਇਹ ਗਲਤ ਨੇ, ਉਦੋਂ ਇਹ ਨਹੀਂ ਨਾ ਕਹਿ ਸਕੇ। ਇੱਕ ਥੋੜ੍ਹਾ ਜਿਹਾ ਐਕਸ਼ਨ ਲੈਣ ਵੇਲੇ ਆਪਣਾ ਨਾ ਲੋਕ ਥੋੜ੍ਹੀ ਕਾਹਲੀ ਕਰ ਜਾਂਦੇ ਨੇ, ਜਜ਼ਬਾਤੀ। ਆਪਣੀ ਕੌਮ ਥੋੜ੍ਹੀ ਜਿਹੀ ਜਜ਼ਬਾਤੀ ਵੀ ਆ, ਪੰਜਾਬ ਦੇ ਲੋਕ ਥੋੜ੍ਹੇ ਜਿਹੇ ਜਜ਼ਬਾਤੀ ਤਾਂ ਹੈ, ਪਰ ਇਸ ਸਮੇਂ ਆਪਾਂ ਨੂੰ ਸਮਾਂ ਉਹ ਆ ਵੀ ਆਪਾਂ ਨੂੰ ਠੀਕ ਆ, ਆਪਾਂ ਜਜ਼ਬਾਤੀ ਹਾਂ, ਆਪਾਂ ਖੜ੍ਹਦੇ ਹਾਂ ਹਰੇਕ ਦੇ ਨਾਲ। ਪੰਜਾਬੀ ਸਿੱਖ ਹਰੇਕ ਦੀ ਮਦਦ ਲਈ ਆਉਂਦੇ ਨੇ, ਕੋਈ ਸਿੱਖਾਂ ਦੀ ਕੋਈ ਮਦਦ ਲਈ ਨਹੀਂ ਆਉਂਦਾ ਕਦੇ। ਇਸੇ ਲਈ ਮੈਂ ਸ਼ੁਰੂ 'ਚ ਕਿਹਾ ਸੀ ਵੀ ਆਪਾਂ ਨੂੰ ਇਨਸਾਨੀਅਤ ਦੀ ਮਦਦ ਕਰਨੀ ਚਾਹੀਦੀ। ਪਰ ਮੈਂ ਇਹ ਕਹਿਣਾ ਭੁੱਲ ਗਿਆ ਸੀ, ਮੈਂ ਹਰੇਕ ਵੀਡੀਓ 'ਚ ਕਹਿਣਾ ਹੁੰਦਾ ਵੀ ਸਿੱਖਾਂ ਨੂੰ ਸਿੱਖਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਹੁਣ ਉਹ ਬਾਈ ਦੀ ਗੱਲ ਹੈ ਜਿਹੜੀ, ਉਹ ਚਲੋ ਤਾਂ ਕਾਨੂੰਨ ਦੇਖੂਗਾ ਆਪੇ ਹੀ। ਕਾਨੂੰਨ ਨੂੰ ਆਪਾਂ ਨਾ ਤਾਂ ਇਹਨਾਂ ਦੀ ਪਟੀਸ਼ਨ ਨਾਲ ਉਹਨਾਂ ਦਾ ਕੁਛ ਹੱਦ ਫਲ ਹੋਣਾ ਵਾ, ਜਿੰਨੀਆਂ ਮਰਜ਼ੀ ਦੇ ਦੇਣ ਇਹ, ਕਿਉਂਕਿ ਜਿਹੜਾ ਕਾਨੂੰਨ ਆ ਉਹਨਾਂ ਦਾ ਕਾਨੂੰਨ ਆ। ਉੱਥੇ ਐਂ ਨਹੀਂ ਹੈਗਾ ਵੀ ਕੋਈ ਜਾ ਕੇ ਤਿੰਨ ਪੰਜ ਕਰ ਲੂ। ਐਂ ਇੰਡੀਆ ਵਾਲਾ ਸਿਸਟਮ ਥੋੜ੍ਹੀ ਆ ਵੀ ਚੱਲ ਪੈਸੇ ਦੇ ਕੇ ਬਾਈ ਐਂ ਪਰਚਾ ਬਦਲਾ ਲਓ, ਫਲਾਨਾ ਕਰ ਲਓ। ਉੱਥੇ ਜਿਹੜਾ ਕੁਛ ਕਰਨਾ ਅਗਲੇ ਨੇ ਕਰਨਾ ਹੀ ਆ। ਜਿਹੜੇ ਦ ਦਬੇ ਕੁਚਲੇ ਲੋਕ ਸੀ, ਇਹ ਕਹਿ ਦਿੰਦੇ ਨੇ ਯੋਗੀ ਆਦਿੱਤਿਆਨਾਥ ਉੱਥੇ ਕਹਿੰਦਾ ਵਾ ਵੀ ਸਿੱਖ ਹਿੰਦੂਆਂ 'ਚੋਂ ਹੀ ਬਣੇ ਨੇ। ਬਹੁਤ ਲੋਕ ਐਂ ਕਹਿੰਦੇ ਨੇ ਵੀ ਸਿੱਖ ਤਾਂ ਹਿੰਦੂਆਂ 'ਚੋਂ ਹੀ ਸਿੱਖ ਬਣੇ, ਪਰ ਸਿੱਖ ਉਹ ਬਣੇ ਨੇ ਜਿਹੜੇ ਲੋਕ ਜ਼ਿਆਦਾਤਰ ਨੱਬੇ ਪਰਸੈਂਟ ਲੋਕ ਉਹ ਬਣੇ ਨੇ ਸਿੱਖ ਜਿਹੜੇ ਦਬੇ ਕੁਚਲੇ ਲੋਕ ਸੀ, ਜਿਨ੍ਹਾਂ ਨੂੰ ਇਹਨਾਂ ਨੇ ਕੋਈ ਅਧਿਕਾਰ ਨਹੀਂ ਸੀ ਦਿੱਤਾ, ਨਾ ਪੜ੍ਹਾਈ ਦਾ, ਨਾ ਲਿਖਣ ਦਾ, ਨਾ ਬੋਲਣ ਦਾ, ਨਾ ਮੰਦਰ 'ਚ ਆਉਣ ਦਾ, ਨਾ ਰੱਬ ਦਾ ਨਾਮ ਲੈਣ ਦਾ, ਕੋਈ ਅਧਿਕਾਰ ਨਹੀਂ ਸੀ ਜਿਨ੍ਹਾਂ ਨੂੰ ਦਿੱਤਾ। ਇੱਕ ਜਾਨਵਰ ਤੋਂ ਵੀ ਭੈੜੀ ਹਾਲਤ ਕਰੀ ਹੋਈ ਸੀ ਜਿਨ੍ਹਾਂ ਦੀ, ਉਹ ਖਾਲਸੇ ਬਣੇ ਸੀ ਗੁਰੂ ਦੇ। ਹਾਂ, ਉਦੋਂ ਬਾਅਦ ਲਹਿਰ ਦੇ ਨਾਲ ਚੱਲਦਿਆਂ ਚੱਲਦੇ ਕਹਿੰਦੇ ਨਹੀਂ ਹੁੰਦੇ ਵੀ ਇਹ ਨਹੀਂ ਹੈਗਾ ਵੀ ਉੱਚੀਆਂ ਜਾਤਾਂ ਵੀ ਜਿਹੜੀਆਂ ਪੰਡਤ ਪੁੰਡਤ ਕਹਿੰਦੇ ਨੇ ਉਹ ਵੀ ਬਣੇ ਨੇ, ਪਰ ਸਿੱਖਾਂ 'ਚ ਕੋਈ ਜਾਤ ਪਾਤ ਨਹੀਂ ਸੀ। ਉਹ ਇੱਕ ਉਹ ਲੋਕ ਸੀ ਜਿਹੜੇ ਸਮਝਦਾਰ ਸੀ, ਉਹ ਅੱਜ ਵੀ ਨੇ। ਉਹਨਾਂ ਨੇ ਇਹ ਉਦੋਂ ਨਾਲ ਬਣੇ ਸਿੱਖ ਬਣੇ। ਪਰ ਇਹ ਜ਼ਰੂਰੀ ਗੱਲ ਆ ਆਪਾਂ ਨੂੰ, ਇਹ ਸਿੱਖਾਂ ਨੂੰ ਕੋਈ ਤਾਂ ਬੋਲੋ ਯਾਰ ਜਾ ਕੇ। ਹੁਣ ਜੇ ਮੇਰੇ ਵਰਗਾ ਕੋਈ ਕਹਿੰਦਾ ਵੀ ਆ ਜਾ ਕੇ, ਤਾਂ ਫਿਰ ਇਹ ਇਹ ਲੋਕ ਉਹਨੂੰ ਕਹਿਣ ਲੱਗ ਜਾਂਦੇ ਨੇ ਵੀ ਹਾਂ ਤੂੰ ਕੋਈ ਤੂੰ ਆਪ ਅੰਮ੍ਰਿਤ ਛਕਿਆ ਹੋਇਆ, ਤੂੰ ਕਿੰਨੀਆਂ ਕੁ ਰਹਿਤ ਮਰਿਆਦਾ ਕਰਦਾ, ਤੈਨੂੰ ਪਾਠ ਆਉਂਦਾ, ਤੈਨੂੰ ਆਹ ਰਾ ਮਤਲਬ ਪਤਾ ਕਿਸੇ ਚੀਜ਼ ਦਾ। ਯਾਰ ਹੁਣ ਜੇ ਇਹਦਾ ਮਤਲਬ ਇਹ ਜੇ ਹੁਣ ਜੇ ਮੈਨੂੰ ਮਤਲਬ ਨਹੀਂ ਪਤਾ ਤਾਂ ਮੇਰੇ ਸਾਹਮਣੇ ਕੋਈ ਬੇਅਦਬੀ ਕਰੀ ਜਾਵੇ ਕਿਸੇ ਚੀਜ਼ ਦੀ, ਇਹਦਾ ਮਤਲਬ ਇਹ ਹੋਇਆ ਨਾ।
ਜੇ ਮੈਨੂੰ ਮਤਲਬ ਨਹੀਂ ਪਤਾ ਤਾਂ ਮੇਰੇ ਸਾਹਮਣੇ ਕੋਈ ਬੇਇੱਜ਼ਤੀ ਕਰੀ ਜਾਵੇ, ਬ- ਬੇਅਦਬੀ ਕਰੀ ਜਾਵੇ, ਪਰ ਇਹ ਗਲਤ ਗੱਲ ਹੈ ਯਾਰ। ਇਹ ਪਹਿਲਾਂ ਤਾਂ ਸੋਚ ਇਹਨਾਂ ਦੀ ਸੁਧਾਰੋ ਜਾ ਕੇ ਕੋਈ ਜਾਣਾ ਵੀ ਹਾਂ ਤੁਸੀਂ ਐਂ ਨਾ ਕਰੋ। ਜਿਹੜੇ ਆਹ ਕਹਿੰਦੇ ਨੇ ਉਹਨਾਂ ਨੂੰ ਸੁਧਾਰੋ ਤੁਸੀਂ, ਉਹਨੂੰ ਬਾਅਦ 'ਚ ਕਹਿ ਦਿਓ। ਉਹ ਇਹੋ ਜਿਹੇ ਗੰਜੇ ਮੰਜੇ ਜਿਹੇ ਆ ਕੇ ਕਹਿ ਸਕਦੇ ਨੇ ਕੁਛ ਵੀ ਸਿੱਖਾਂ ਦੇ ਗੁਰੂਆਂ ਬਾਰੇ। ਜੇ ਮੇਰੇ ਵਰਗਾ ਕੋਈ ਕਹਿ ਦੇਵੇ ਭਾਈ ਉਹ ਬੰਦਾ ਗਲਤ ਕਹਿੰਦਾ, ਤਾਂ ਉਹਨੂੰ ਕਹਿਣ ਲੱਗ ਜਾਂਦੇ ਨੇ ਪਹਿਲਾਂ ਤੂੰ ਸਿੱਖ ਓਏ। ਕੁਛ ਤਾਂ ਕਰੋ ਯਾਰ, ਕੁਛ ਤਾਂ ਸੋਚੋ, ਕੋਈ ਤਾਂ ਨਿਯਮ ਕਾਨੂੰਨ ਬਣਾ ਲਓ ਚੱਜ ਦਾ। ਅਕਾਲੀ ਅਕਾਲੀ ਬਣਾਈ ਜਾਂਦੇ ਆ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਕੀ ਇਕੱਠੇ ਹੋ ਕੇ ਗੰਦ ਪਾਈ ਚਲੋ ਜਿਹੜਾ ਪਾਉਂਦੇ ਆ ਉਹ ਹੋਰ ਪਾਈ ਵਾਲੋ ਦੁਰ ਫਿੱਟੇ ਮੂੰਹ। ਬਾਕੀ ਕੋਈ ਭੁੱਲ ਚੁੱਕ ਗਲਤੀ ਹੋਈ ਤਾਂ ਖਿਮਾ ਦਾ ਜਾਚਕ ਸਮਝ ਕੇ, ਛੋਟਾ ਵੀਰ ਸਮਝ ਕੇ ਮਾਫ ਕਰ ਦਿਓ। ਧੰਨਵਾਦ।